चिट्ठी आई है, आई है, चिट्ठी आई है।
ਇਸ ਗਾਣੇ ਨੂੰ ਆਪਣੀ ਆਵਾਜ਼ ਦੇ ਨਾਲ ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰਨ ਵਾਲੇ ਗਾਇਕ pankaj udhas ਅੱਜ ਸਾਡੇ ਵਿੱਚ ਨਹੀਂ ਹੈ। ਗੀਤਾਂ ਤੇ ਗਜ਼ਲਾਂ ਦੇ ਬਾਦਸ਼ਾਹ ਨੇ 72 ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ ਨੇ। ਇੱਦਾਂ ਦੇ ਚੁਣਿੰਦਾ ਲੋਕ ਹੀ ਹੁੰਦੇ ਨੇ ਜੋ ਆਪਣੀ ਆਵਾਜ਼ ਦੇ ਜ਼ਰੀਏ ਲੋਕਾਂ ਦੇ ਦਿਲਾਂ ਉੱਤੇ ਛਾਪ ਛੱਡ ਜਾਂਦੇ ਨੇ ਤੇ ਉਹਨਾਂ ਵਿੱਚੋਂ ਹੀ ਇੱਕ ਨੇ pankaj udhas। ਉਹਨਾਂ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲੰਬੇ ਸਮੇਂ ਤੋਂ ਬਿਮਾਰੀ ਤੋਂ ਪੀੜਿਤ ਹੋਣ ਕਾਰਨ ਕੁਝ ਸਮੇਂ ਤੋਂ ਮੁੰਬਈ ਦੇ ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਭਰਤੀ ਸੀ। pankaj udhas ਨੂੰ ਕੁਝ ਮਹੀਨੇ ਪਹਿਲਾਂ ਆਪਣੀ ਕੈਂਸਰ ਦਾ ਪਤਾ ਲੱਗਿਆ ਸੀ, ਜਿਸ ਕਾਰਨ ਉਹਨਾਂ ਨੇ ਸਭ ਨੂੰ ਮਿਲਣਾ ਬੰਦ ਕਰਤਾ ਸੀ। ਗੱਲ ਕੀਤੀ ਜਾਵੇ ਤਾਂ pankaj udhas ਦੇ ਦੋਵੇਂ ਭਰਾ ਮਨੋਹਰ ਤੇ ਨਿਰੰਜਨ ਉਧਾਸ ਸੰਗੀਤ ਉਦਯੋਗ ਦੇ ਵਿੱਚ ਜਾਣੇ ਪਛਾਣੇ ਨਾਮ ਨੇ। ਸਕੂਲ ਦੇ ਵਿੱਚ pankaj udhas ਸ਼ਾਨਦਾਰ ਪ੍ਰਦਰਸ਼ਨ ਕਰਨ ਤੋਂ ਬਾਅਦ ਉਹਨਾਂ ਦੇ ਮਾਤਾ-ਪਿਤਾ ਨੂੰ ਲੱਗਿਆ ਕਿ ਪੰਕਜ ਵੀ ਆਪਣੇ ਭਰਾਵਾਂ ਵਾਂਗ ਸੰਗੀਤ ਦੀ ਦੁਨੀਆ ਵਿੱਚ ਨਾਮ ਬਣਾ ਸਕਦੇ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਰਾਜਕੋਟ ਦੀ ਮਿਊਜ਼ਿਕ ਅਕੈਡਮੀ ਦੇ ਵਿੱਚ ਸਿੱਖਿਆ ਲਈ ਭੇਜਿਆ ਗਿਆ ਤੇ 4 ਸਾਲ ਸੰਘਰਸ਼ ਕਰਨ ਤੋਂ ਬਾਅਦ pankaj udhas ਨੂੰ ਕੋਈ ਵੱਡਾ ਕੰਮ ਨਹੀਂ ਮਿਲਿਆ, ਪਰ ਫਿਲਮ ਦੇ ਵਿੱਚ ਉਹਨਾਂ ਨੇ ਇੱਕ ਗੀਤ ਗਾਇਆ ਸੀ ਜੋ ਕਿ ਉਹ ਫਿਲਮ ਵੀ ਫਲਾਪ ਰਹੀ। ਪਰ ਰਾਜਿੰਦਰ ਕੁਮਾਰ ਦੀ ਰਾਜ ਕਪੂਰ ਬਹੁਤ ਚੰਗੇ ਦੋਸਤ ਸਨ ਤਾਂ ਉੱਥੇ ਇੱਕ ਦਿਨ ਉਹਨਾਂ ਨੇ ਰਾਜ ਕਪੂਰ ਨੂੰ ਡਿਨਰ 'ਤੇ ਬੁਲਾਇਆ ਤੇ ਰਾਤ ਦੇ ਖਾਣੇ ਤੋਂ ਬਾਅਦ ਜਦੋਂ ਉਹਨਾਂ ਨੇ pankaj udhas ਵੱਲੋਂ ਗਾਏ ਗਜ਼ਲ ਜਿਹੜੀ ਹੈ ਉਹ ਰਾਜ ਕਪੂਰ ਨੂੰ ਸੁਣਾਈ ਤਾਂ ਰਾਜ ਕਪੂਰ ਰੋਣ ਲੱਗ ਗਏ ਤੇ ਉਹਨਾਂ ਨੇ ਕਿਹਾ ਕਿ ਪੰਕਜ ਤੋਂ ਵਧੀਆ ਇਹ ਗਜ਼ਲ ਕੋਈ ਨਹੀਂ ਗਾ ਸਕਦਾ। ਗੱਲ ਕੀਤੀ ਜਾਵੇ ਤਾਂ pankaj udhas ਗਜ਼ਲ ਗਾਇਕੀ ਦੀ ਦੁਨੀਆ ਵਿੱਚ ਇੱਕ ਵੱਡਾ ਨਾਮ ਹੈ। ਉਹਨਾਂ ਨੂੰ ਚਿੱਠੀ ਆਈ ਹੈ ਗਜ਼ਲ ਤੋਂ ਪ੍ਰਸਿੱਧੀ ਮਿਲੀ। ਗਜ਼ਲ ਜਿਹੜੀ ਹੈ ਉਹ 1986 ਦੇ ਵਿੱਚ ਰਿਲੀਜ਼ ਫਿਲਮ ਨਾਮ ਦੇ ਵਿੱਚ ਸ਼ਾਮਿਲ ਕੀਤੀ ਗਈ ਹੈ। ਪੰਕਜ ਨੇ ਕਈ ਗਜ਼ਲਾਂ ਨੂੰ ਆਪਣੀ ਆਵਾਜ਼ ਦਿੱਤੀ ਹੈ, ਜਿਸ ਵਿੱਚ ਇਹ ਦਿਲ ਲਗੀ, ਫਿਰ ਤੇਰੀ ਕਹਾਣੀ ਯਾਦ ਆਈ, ਚਲੇ ਤੋ ਕਟ ਹੀ ਜਾਏਗਾ ਅਤੇ ਤੇਰੇ ਬਿਨ ਸ਼ਾਮਿਲ ਨੇ। ਇਸ ਤੋਂ ਬਾਅਦ ਉਹਨਾਂ ਨੇ ਸਾਜਨ ਫਿਲਮ ਦੇ ਵਿੱਚ ਗਾਇਆ ਗਾਣਾ ਜੀਏ ਤੋ ਜੀਏ ਕੈਸੇ, ਉਹ ਵੀ ਸੁਪਰ ਹਿੱਟ ਰਿਹਾ। pankaj udhas ਨੇ ਗਾਇਕੀ ਦੇ ਵਿੱਚ ਆਪਣੀ ਕਾਬਲੀਅਤ ਨੂੰ ਸਾਬਿਤ ਕੀਤਾ ਤੇ ਆਪਣੀ ਸ਼ਾਨਦਾਰ ਆਵਾਜ਼ ਦੇ ਨਾਲ ਕਈ ਪੁਰਸਕਾਰ ਵੀ ਆਪਣੇ ਨਾਮ ਕੀਤੇ ਨੇ। ਇਹਨਾਂ ਵਿੱਚੋਂ ਫਿਲਮ ਨਾਮ ਤੇ ਗੀਤ ਚਿੱਠੀ ਆਈ ਹੈ ਲਈ ਪਦਮ ਸ਼੍ਰੀ 2006, ਮਹਾਰਾਸ਼ਟਰ ਗੌਰਵ ਅਵਾਰਡ 2012, ਸਰਵੋਤਮ ਪਲੇਬੈਕ ਗਾਇਕ ਦੀ ਸ਼੍ਰੇਣੀ ਵਿੱਚ ਫਿਲਮਫੇਅਰ ਅਵਾਰਡ 1988 ਸ਼ਾਮਿਲ ਨੇ। ਇਸ ਤੋਂ ਇਲਾਵਾ ਉਹਨਾਂ ਨੇ ਐਲ.ਐਸ. ਗੌਲ ਅਵਾਰਡ 1985, ਸੰਗੀਤ ਨਾਟਕ ਅਕੈਡਮੀ ਅਵਾਰਡ 2003 ਅਤੇ ਭਾਰਤੀ ਫਿਲਮ ਅਤੇ ਟੈਲੀਵਿਜ਼ਨ ਅਕੈਡਮੀ ਆਈਫਾ ਅਵਾਰਡ ਵੀ ਆਪਣੇ ਨਾਮ ਕੀਤੇ ਨੇ। ਜਿੱਥੇ pankaj udhas ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਪਰ ਉਹਨਾਂ ਵੱਲੋਂ ਗਾਈਆਂ ਗਜ਼ਲਾਂ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਜ਼ਿੰਦਾ ਰਹਿਣਗੀਆਂ।
ਇੱਦਾਂ ਦੀ ਹੋਰ ਮਜ਼ੇਦਾਰ entertainment ਵੀਡੀਓਜ਼ ਤੇ updates ਲਈ ਫੋਲੋ ਕਰੋ ਸਾਡਾ Facebook page ਤੇ Subscribe ਕਰੋ ਸਾਡਾ YouTube channel.